ਇੱਕ ਗੱਲ ਆ ਵੀ ਪ੍ਰਿੰਸ ਹਾਂਜੀ ਕਿ ਜਿੱਦਾਂ ਕਹਿੰਦੇ ਨਹੀਂ ਹੁੰਦਾ ਕਿ ਪੰਜਾਬ ਪੰਜਾਬ ਕੁਛ ਵੀ ਹੋ ਜਵੇ ਹੂੰ ਮੈਂ ਅੱਜ ਲਾਈਵ ਦੇਖ ਲਿਆ ਇੱਕ ਤਰ੍ਹਾਂ ਨਾ ਕੋਖੂ ਹੋ ਜਵੇ ਇਹ ਲੰਗਰ ਲਾਉਣ ਉਹ ਕੌਮ ਲੰਗਰ ਲਾਉਣ ਨੂੰ ਨਹੀਂ ਆੜਦੀ ਇਹ ਖੜੇ ਹੀ ਨਹੀਂ ਸਕਦੀ ਇਹ ਲੰਗਰ ਛਕਾਣ ਵਾਲੀ ਕੌਮ ਆ ਹਾਂ ਲੰਗਰ ਮੰਗਣ ਵਾਲੀ ਕੌਮ ਨਹੀਂ ਹੈਗੀ ਇਹ ਇਹ ਬਾਬੇ ਨਾਨਕ ਨੇ 20 ਆ 20 ਦਾ ਲੰਗਰ ਚੱਲਦਾ ਉਹੀ ਚੱਲ ਜਿੰਦਾ ਅੱਜ ਤੱਕ ਆ ਇੱਥੇ ਵੀ ਲੰਗਰ ਚੱਲਦੇ ਆ ਆ ਦੇਖੋ ਨਾਲੇ ਕਿੰਨੀ ਮੁਸੀਬਤ ਦੀ ਘੜੀ ਆ ਹਾਂ ਫਿਰ ਵੀ ਇਹਨਾਂ ਨੇ ਆਇਆ ਵੀ ਕੋਈ ਚਾਹ ਪਾਣੀ ਤੋਂ ਬਿਨਾ ਮੁੜੇ ਨਾ ਹਾਂ ਐਡਾ ਜਿਹਾ ਦੇਖਿਆ ਜਾਵੇ ਸੋਚਣ ਦੀ ਗੱਲ ਆ ਕਿ ਹਾਂ ਭਾਈ ਇੱਥੇ ਕਿਹੜਾ ਕੋਈ ਮੀਲਾ ਲੱਗਾ ਆ ਕਿ ਹਾਂ ਭਾਈ ਲੰਗਰ ਲਾਉਂਦੇ ਪਰ ਫਿਰ ਵੀ ਬੰਦੇ ਆ ਵੀ ਬੰਦੇ ਦੇ ਲੋ ਕਿੱਡੇ ਦਲੇਰ ਵਾ ਹਾਂ ਹੱਥ ਜੋੜ ਕੇ ਕਹਿੰਦੇ ਆ ਜਿਓ ਜੀ ਚਾਹ ਪੀ ਲੋ ਆ ਜਿਓ ਜੀ ਲੰਗਰ ਛਕ ਲੋ ਇਹ ਕਮਾਲੀ ਹੈ ਪੰਜਾਬੀ ਕਮਾਲੀ ਹੈ ਇਹਦਾ ਹੋਰ ਕੀ ਹੈ ਇਹ ਪੰਜਾਬੀ ਹੀ ਕਰ ਸਕਦੇ ਆ ਔਰ ਕੋਈ ਕੋਈ ਓਮ ਨਹੀਂ ਕਰ ਸਕਦੀ ਹਾਂ ਇਹ ਪੰਜਾਬੀ ਮੰਨ ਲਓ ਜੇ ਮੰਨ ਲਓ ਕਿ ਵੱਤੋ ਵੱਧ ਜੇ ਹੜ ਨਾਲ ਮਨ ਲਓ ਹੜ ਵੀ ਗਏ ਇਹ ਤਾਂ ਇਦਾਂ ਦੀ ਗੋਮ ਨਹੀਂ ਕਿ ਹਾਂ ਭਾਈ ਹਾਰ ਗਈ ਕੰਮ ਨਿਭੜ ਗਿਆ ਇਹਨਾਂ ਦਾ ਪੰਜਾਬ ਜੱਬ ਵੀ ਹੈ ਨਾ ਪੰਜਾਬ ਤਾਂ ਵੀ ਨਹੀਂ ਮਰਦਾ ਹਾਂ ਇਹ ਨਹੀਂ ਪੰਜਾਬ ਮਾਰਨ ਵਾਲੇ ਮਰ ਗਏ ਪੰਜਾਬ ਨਹੀਂ ਮਰਦਾ ਗੁਰੂਆਂ ਪੀਰਾਂ ਦੀ ਧਰਤੀ ਆ ਇਹ ਕਿੱਥੇ ਮਰਦੀ ਆ ਇਹ ਨਹੀਂ ਲੁੱਬਦੀ ਇਡੁੱਪੇ ਨਹੀਂ ਸਕਦਾ ਇਹ ਜਿਹੜੇ ਜਿਹੜੀ ਕੌਮ ਦੇ ਵਿੱਚ ਇੰਨੀ ਦਲੇਰੀ ਹੋਵੇ ਹਾਂ ਕਿ ਹਾਂ ਭਾਈ ਇੰਨੀ ਮੁਸੀਬਤ ਦੀ ਘੜੀ ਚ ਲੰਗਰ ਲਾਈ ਬੈਠੇ ਆ ਕੇ ਆਦੋ ਜੀ ਸ਼ਕੋ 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 ਲੰਗਰ ਉਹ ਕੌਮ ਕਿਦਾਂ ਹਾਰ ਮੰਨ ਸਕਦੀ ਮੇ ਨਹੀਂ ਮੰਨ ਸਕਦੀ ਨਹੀਂ ਹੋ ਸਕਦਾ ਕਦੇ ਨਹੀਂ ਹੋ ਸਕਦਾ ਚਲੋ ਬਾਕੀ ਅਪਡੇਟ ਤੁਹਾਨੂੰ ਦਿੰਨੇ ਆ ਚੰਗਾ ਜੀ ਸਸ ਜੀ ਦਾ ਖਾਲਸਾ ਭਾਈ ਜੀ ਕੀ ਫਤ